ਬੀਤੀ ਰਾਤ ਅਬੋਹਰ ਦੇ ਮਲੂਕਪੁਰਾ ਮਾਈਨਰ ਵਿੱਚ ਸੱਤਰ ਤੋਂ ਅੱਸੀ ਫੁੱਟ ਲੰਬਾ ਪਾੜ ਪੈ ਗਿਆ। ਜਦੋਂ ਰਾਤ ਨੂੰ ਲੋਕ ਘਰਾਂ ਵਿੱਚ ਸੁੱਤੇ ਪਏ ਸਨ ਤਾਂ ਅਚਾਨਕ ਮਾਈਨਰ ਦੇ ਵਿੱਚ ਪਾੜ ਪੈ ਗਿਆ, ਜਿਸ ਕਾਰਨ ਪਾਣੀ ਲੋਕਾਂ ਦੇ ਘਰ ਤੱਕ ਪਹੁੰਚ ਗਿਆ। ਮਾਈਨਰ ਵਿੱਚ ਪਏ ਪਾੜ ਦੇ ਕਾਰਨ ਕਿਸਾਨਾਂ ਦੀ ਏਕੜ ਫਸਲਾਂ ਅਤੇ ਘਰ ਵੀ ਪਾਣੀ ਵਿੱਚ ਡੁੱਬ ਗਏ। ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਸਵੇਰੇ ਉੱਠ ਕੇ ਦੇਖਿਆ ਤਾਂ ਘਰ ਤੱਕ ਪਾਣੀ ਪਹੁੰਚ ਚੁੱਕਿਆ ਸੀ ਅਤੇ ਕਈ ਏਕੜ ਫਸਲ ਵੀ ਡੁੱਬ ਚੁੱਕੀ ਸੀ। ਮੌਕੇ ਤੇ ਪਹੁੰਚ ਕੇ ਕਿਸਾਨਾਂ ਨੇ ਸਰਕਾਰ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਮੰਗ ਕੀਤੀ ਕਿ ਜਲਦ ਤੋਂ ਜਲਦ ਨਹਿਰ ਦੇ ਪਾੜ ਨੂੰ ਬੰਦ ਕੀਤਾ ਜਾਵੇ, ਪਾਣੀ ਦੇ ਕਾਰਨ ਨੁਕਸਾਨੀਆਂ ਗਈਆਂ ਫਸਲਾਂ ਦਾ ਮੁਆਵਜ਼ਾ ਦਿੱਤਾ ਜਾਵੇ ਤੇ ਕਿਸਾਨਾਂ ਮੁਤਾਬਿਕ ਉਹਨਾਂ ਦੀ ਡੁੱਬੀਆਂ ਫਸਲਾਂ ਵਿੱਚ ਕਣਕ ਅਤੇ ਪਸ਼ੂਆਂ ਦਾ ਚਾਰਾ ਤੇ ਹੋਰ ਫਸਲਾਂ ਸ਼ਾਮਲ ਨੇ।
ਅੱਠ ਸਾਢੇ ਅੱਠ ਵਜੇ ਸਾਨੂੰ ਤਾਂ ਕੋਈ ਮੁੰਡਾ ਗਿਆ ਸੀ ਉੱਧਰ ਤੇ ਉਹਨੂੰ ਕੁਦਰਤੀ ਪਤਾ ਲੱਗਿਆ ਵੀ ਕਿਧਰੇ ਨਹਿਰ ਨੂਰ ਦਾ ਮਾੜੀ ਮੋਟੀ ਆਵਾਜ਼ ਆਈ ਉਹਨੂੰ।
ਹੂੰ
ਤੇ ਉਸ ਤੋਂ ਬਾਅਦ ਅਸੀਂ ਗਏ ਹਾਂ ਤਾਂ ਅਸੀਂ ਵੇਖਿਆ ਸਾਰੇ ਪਾਸੇ ਪਾਣੀ ਪਾਣੀ ਹੋ ਚੱਲਿਆ ਜੀ।
ਹੂੰ
ਉਸ ਤੋਂ ਬਾਅਦ ਅਸੀਂ ਪਹੁੰਚੇ ਹਾਂ, ਮਤਲਬ ਨਹਿਰ ਦੇ ਦੂਜੀ ਸਾਈਡ 'ਚ ਗਏ ਸੀ ਅਸੀਂ, ਤੇ ਉੱਧਰੋਂ ਸਾਨੂੰ ਐਂ ਲੱਗਿਆ ਵੀ ਬਸ ਹੁਣ ਮੁਸ਼ਕਲ ਹੈ ਜੀ, ਸਾਰਾ ਬਣੇਣਾ ਬਣਾਉਣਾ ਔਖਾ ਹੀ ਹੈ ਕੰਮ।
ਹੂੰ ਹੂੰ
ਪਾਰ ਜੀ ਰਾਤ ਤਾਂ ਲਗਭਗ ਪੰਜਾਹ ਫੁੱਟ ਦੇ ਲਗਭਗ ਹੈਗਾ ਸੀ ਜੀ, ਤੇ ਹੁਣ ਅਸੀਂ ਉਸ ਤੋਂ ਬਾਅਦ ਗਏ ਨਹੀਂ ਉੱਧਰ।
ਹੂੰ ਹੂੰ। ਹੁਣ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਸਰ?
ਨੁਕਸਾਨ ਜੀ ਲਗਭਗ ਅੱਸੀ ਕਿੱਲੇ ਦਾ ਏਰੀਆ ਨਾ ਸਾਰਾ ਫੁੱਲ ਹੋ ਚੱਲਿਆ, ਤੇ ਅੱਗੋਂ ਇੱਧਰੋਂ ਸੜਕ ਤੋਂ ਪਾਰ ਪਾਣੀ ਨਹੀਂ ਜਾ ਰਿਹਾ, ਤੇ ਇੱਧਰੋਂ ਕਿੱਕਰ ਖੇੜੇ ਦਾ ਪਾਸੋਂ ਉੱਧਰੋਂ ਕੱਸੀ ਸੀਗੀ ਜੀ, ਉਹ ਵੀ ਹੁਣ ਕਿਧਰੇ ਮੇਰੇ ਲੱਗਦਾ ਮਾੜੀ ਮੋਟੀ ਜੇ ਨਿਕਲਣ ਲੱਗਿਆ ਕਿ ਨਹੀਂ ਨਿਕਲਣ ਲੱਗਿਆ ਵੀ ਪਤਾ ਨਹੀਂ ਹੈਗਾ ਜੀ।
ਹੂੰ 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 ਹੂੰ
ਘਰ ਸਾਡੇ ਇੱਥੇ ਅੱਠ ਨੌ ਘਰ ਹੈਗੇ ਜੀ, ਲਗਭਗ ਪਾਣੀ ਗਿਆ ਜੀ ਅੰਦਰ ਲਗਭਗ।
ਹੂੰ
ਮਲੂਕਪੁਰ ਮਾਈਨਰ ਨਹਿਰ ਟੁੱਟ ਗਈ ਹੈ, ਸੱਤਰ ਅੱਸੀ ਫੁੱਟ ਦਾ ਪਾੜ ਪਿਆ ਜੀ। ਸਾਨੂੰ ਇਹ ਮੰਗ ਹੈ, ਸਾਡੀਆਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ, ਪੰਜਾਬ ਸਰਕਾਰ ਸਾਨੂੰ ਮੁਆਵਜ਼ਾ ਦੇਵੇ।
ਕਿਹੜੀ ਕਿਹੜੀ ਫਸਲਾਂ ਬੀਜੀਆਂ ਹੋਈਆਂ ਸੀ ਇੱਥੇ ਜੀ?
ਕਣਕ ਸੀ ਜੀ, ਕਣਕ ਸੀ, ਕਈਆਂ ਦੇ ਪੱਠੇ ਸੀ, ਵਿੱਚ ਘਰ ਵੀ ਆ ਗਏ, ਢਾਣੀਆਂ ਵੀ ਆ ਗਈਆਂ, ਵਿੱਚ ਪਾਣੀ ਆ, ਢਾਣੀਆਂ ਦੇ ਵਿੱਚ ਪਾਣੀ ਗਿਆ ਜੀ।
ਹੂੰ ਹੂੰ ਕਿੰਨੇ ਵਜੇ ਨਹਿਰ ਟੁੱਟੀ ਹੈ?
ਇਹ ਕਰੀਬ ਗਿਆਰਾਂ ਵਜੇ, ਰਾਤ ਗਿਆਰਾਂ ਵਜੇ ਟੁੱਟੀ ਹੈ ਜੀ।
ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਮੌਕੇ ਤੇ?
ਕੋਈ ਨਹੀਂ ਆਇਆ ਜੀ ਮੌਕੇ।
Subscribe to One India channel and never miss an update.